ਰਾਜਪੀਰ ਕੋਲ ਅੱਛਾ ਕੀ ਗੱਲ ਪੈਣ ਹੋਈ ਸਾਰੀ ਕੁਛ ਨਹੀਂ ਗੱਲ ਕੋਈ ਨਹੀਂ ਮੈਂ ਘਰ ਮੇਰੇ ਘਰ ਵਾਲੇ ਕੰਮ ਤੇ ਗਏ ਹੋਏ ਸੀ ਮੈਂ ਘਰ ਇਕੱਲੀ ਸੀ ਤੇ ਮੈਂ ਬੱਚਿਆਂ ਨੂੰ ਢਵਾ ਲੂ ਕੇ ਕੱਪੜੇ ਕੁੱਫੇ ਧੁੰਦੀ ਪਈ ਸੀ ਮੈਂ ਕੱਪੜੇ ਧੋ ਕੇ ਪਾਣੀ ਲਈਆਂ ਹਜੇ ਤੇ ਇਹ ਆਏ ਦੋ ਰੰਗ ਲਾ ਲਾ ਕੇ ਆਏ ਮਸ਼ੀਨ ਇਹ ਪਹਿਲਾਂ ਪਹਿਲਾਂ ਕਮਰਾ ਠਾਤਾ ਇਧਰੋਂ ਫਿਰ ਕੰਧ ਤੋੜਦੀ ਹੱਡੀ ਕੰਧ ਤੋੜ ਕੇ ਮਸ਼ੀਨ ਲਗਾਈ ਫਿਰ ਬੱਚੇ ਮੇਰੇ ਅੰਦਰ ਹੀ ਇਹਨਾਂ ਇਹ ਵੀ ਨਹੀਂ ਵੇਖਿਆ ਬੱਚਿਆਂ ਨੂੰ ਕਹਿੰਦੇ ਥੱਲੇ ਹੀ ਦੇ ਦੇਣਾ ਥੱਲੇ ਹੀ ਦੇ ਦੇਣਾ ਮੈਂ ਕਹ ਥੱਲੇ ਬਾਜੀ ਮੇਰੀ ਗੱਲ ਤੋਂ ਸੁਣੋ ਮੈਂ ਮੇਰੇ ਕਾਰਡ ਵਾਲੇ ਨਾਲਾਂ ਦੇ ਫੇਰ ਗੱਲ ਕਰਿਓ ਬਾਜੀ ਉਹ ਇਹ ਹੀ ਕਹੁੰਦੇ ਹੀ ਕਿ ਇਹ ਕਬਜ਼ਾ ਕਰੀਏ ਮੇਰੇ ਬੱਚਿਆਂ ਤਾਂ ਅੱਖ ਨਹੀਂ ਵੇਖਿਆ ਬੱਚੇ ਮੇਰੇ ਥੱਲੇ ਦੇ ਚਲੇ ਬਸ ਹੋਰ ਕੋਈ ਹੀ ਮੰਕਰਨਾ ਚਾਹੁੰਨੇ ਆ ਕਾਨੂੰਨ ਮੁਸਾਕ ਦੇਣਾ ਚਾਹੀਦਾ ਸਾਡਾ ਜਿਹੜਾ ਘਰ ਬਾਹਰ ਤੋੜਿਆ ਸਾਡਾ ਘਰ ਬਾਹਰ ਬਣਨਾ ਚਾਹੀਦਾ ਬਸ ਕਿਦਾਂ ਸਮਾਨ ਕਿਦਾਂ ਬਣਾਇਆ ਹੀ ਕਰਦਾ ਸਮਾਨ ਬਾਜੀ ਹੁਣ ਤੁਹਾਨੂੰ ਵੀਰ ਜੀ ਕੀ ਦੱਸਾਂ 5-500 ਰੁਪਈਆ ਜੋ ਕਹਿੰਦੇ ਤੁਹਾਨੂੰ ਪਤਾ ਹੀ ਆ ਮਾਂ ਤਾਂ ਚੀਜ਼ਾਂ ਬਣਾਇਦੀਆਂ ਕਿਸ ਤਾਂ ਤੇ ਚੀਜ਼ਾਂ ਲੈਣੀਆਂ ਕਿਸ ਤਾਂ ਨਹੀਂ ਵੇਖਿਆ ਕੰਨ ਸਾਢੇ ਇੱਕ ਚੀਜ਼ ਤੋੜ ਤੇ ਟੀਵੀ ਤੱਕ ਹਾ ਫ੍ਰਿਜ ਕੋਈ ਚੀਜ਼ ਨਹੀਂ ਰਹਿਣ ਦਿੱਤੀ ਬੈੱਡ ਤੱਕ ਨਹੀਂ ਰਹਿਣ ਦਿੱਤਾ ਕੋਈ ਚੀਜ਼ ਸਾਰੀਆਂ ਤੋੜ ਕੇ ਉਹ ਮਾਰੀ ਇੱਕ ਛੱਟੇ ਵੇਖੋ ਕਿੰਨੇ ਪੈਸੇ ਆਪਾਂ ਘਰ ਵਾਲਾ ਵੀ ਘੜੀ ਲਾਂਦਾ ਤੁਸੀਂ ਵੀ ਘੜੀ ਕਰਦੇ ਪਰ ਬੱਚਿਆਂ ਦੇ ਨਾਲ ਫਿਰ ਕਿਦਾਂ ਘਰ ਦੇ ਵਿੱਚ ਰਾਤ ਕਿਦਾਂ ਗੱਡੀ ਰਾਤ ਬਹੁਤ ਮੁਸ਼ਕਲ ਕੱਡੀ ਫਿਰ 파ਜੀ ਹੁਣੀ ਆਏ ਨੰਬਰ ਦਾ ਸਿੰਘ ਉਹ ਆਏ ਉਹਨਾਂ ਨੇ ਖੜੇ ਆ ਆਪਣੇ ਘਰ ਫਿਰ ਹਾਨੂੰ ਰਹਿਣ ਦੀ ਰੋਟੀ ਦਿੱਤੀ ਜਗਾ ਰੋਟੀ ਪਾਣੀ ਵੀ ਦਿੱਤਾ ਹਰ ਇੱਕ ਚੀਜ਼ ਦਿੱਤਾ ਹਾਂਜੀ ਅਸੀਂ ਤੇ ਇਹੀ ਕਹਿੰਦੇ ਆ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਸਾਡਾ ਘਰ-ਬਾਰ ਬਚਣਾ ਚਾਹੀਦਾ ਪੰਜਾਬੀ ਵੀਰਾਂ ਕੋਈ ਇਹੀ ਇਨਸਾਫ ਮਿਲਣਾ ਚਾਹੀਦਾ ਮੀਡੀਆ ਵਾਲੇ ਕੋ ਸਾਰਿਆਂ ਨੂੰ ਉਹਨਾਂ ਦੇ ਉਹਨਾਂ ਦੇ ਕਾਰਵਾਈ ਹੋਣੀ ਚਾਹੀਦੀ ਹੈ ਹਾਂਜੀ ਕਾਰਵਾਈ ਪੂਰੀ ਹੋਣੀ ਚਾਹੀਦੀ ਗਰੀਬਾਂ ਨਾਲ ਬਾਸ ਜੀ ਤਾਂ ਮੈਂ ਤਾਂ ਰੋ ਰੋ ਕੇ ਸਭ ਬੱਦ ਸਿਸਾ ਚੰਗੀਆਂ ਦਿੱਤੀਆਂ ਸੀ ਉਹਨਾਂ ਨੂੰ ਜਦੋਂ ਮੇਰੇ ਬੱਚੇ ਥੱਲੇ ਤਾਂ ਲੱਗੇ ਬੱਦ ਸਿਸਾ ਹੀ ਨਿਕਲਦੀ ਹੈ ਗਰੀਬਾ ਕਬੱਦ ਸਿਸਾ ਨਿਕਲ ਨਹੀਂ ਆ ਹੋੜ ਕਿ ਨਿਕਲ ਨਹੀਂ ਆ ਇਹਨਾਂ ਨੇ ਇਹ ਵੀ ਨਹੀਂ ਸੋਚਿਆ ਮਜਬੀ ਨਹੀਂ ਕੁੱਤੀ ਕਹਿੰਦੇ ਸੀ ਇਹਨੇ ਨਹੀਂ ਸੋਚਿਆ ਜੇ ਮਜਬੀ ਨਹੀਂ ਕੁੱਤੀ ਕਹਿੰਦੇ ਵੀ ਇਹਨੇ ਸੋਚਦੇ ਸਾਡੇ ਘਰ ਜਾਣੀ ਆ ਕਿ ਇਦਾਂ ਨਹੀਂ ਗਾਲਾਂ ਕੱਢ ਕੱਢ ਕੇ ਐ ਕੁਛ ਨਹੀਂ ਦਿੱਤਾ ਉਹਨਾਂ ਨੇ ਹੱਦ ਬਸ ਸਹੀ ਇਹ ਹੀ ਚਾਹੁੰਦੇ ਆ ਕਿ ਹਮਨ ਹਿਸਾਬ ਨਹੀਂ ਚਾਹੁੰਦੇ ਕੀ ਨਾਲ ਨਾ ਇਕਲੰਤ ਸੈਂਗੇ ਕੋਲੋਂ ਤਾਂ ਕੀ ਗੱਲ ਹੋਈ ਸਾਰੀ ਕਦੋਂ ਦੇ ਇੱਥੇ ਰਹਿਣ ਦੇ ਵੀ ਦੱਸ ਦੇ ਸਾਰਾ ਅਸੀਂ 10 12 ਸਾਲ ਤੋਂ ਰਹਾਂ ਦੇ ਸਰ ਸਰ ਜੀ ਉਹ 99 ਸਾਰੇ ਸਰਕਾਰ ਬਣੀ ਹੈ ਉਹ ਸੋਚਦੇ ਆ ਕਿ ਇਹ ਥਾਂ ਅਸੀਂ ਕਬਜ਼ੇ ਵਿੱਚ ਲੈ ਲਈਏ ਸਾਰੇ ਇਸੇ ਕਾਰਨ ਨਹੀਂ ਉਹਨਾਂ ਨੇ ਅਨੁਛੇ ਦਿਨ ਪਹਿਲਾਂ ਗਿਆ ਕਿ ਇਹ ਥਾਂ ਨੂੰ ਛੱਡ ਦਿਓ ਇਹ ਥਾਂ ਪੰਚਾਇਤੀ ਹੈ ਸਰਕਾਰੀ ਸਾਰਾ ਅਸੀਂ ਗਰਦਾਸਪੁਰ ਹੀ ਗਏ ਹੋਏ ਸਾਰੇ ਇਹਨਾਂ ਪਹਿਲਾਂ ਹੀ ਪਰ ਐਪਲੀਕੇਸ਼ਨ ਹੁੰਦੋਂ ਤੱਕ ਇਹਨਾਂ ਸਾਰੇ ਇਹਨਾਂ ਠਾਹ ਤੇ ਰੀ ਕਰ ਦਿੱਤਾ ਸਰ ਨਾ ਕੋਈ ਹਨ ਨੋਟਿਸ ਭੇਜਿਆ ਨਾ ਕੋਈ ਮਹਿਕਮੇ ਵਾਲੇ ਆਏ ਸਾਰਾ ਆਪ ਹੀ ਉਹਨਾਂ ਜੀ.ਐਸ.ਪੀ. ਚ ਲਾ ਕੇ ਪਰਗਨ ਸਿੰਘ ਨੇ ਆਪ ਹੀ ਜੀ.ਐਸ.ਪੀ. ਚ ਲਾ ਕੇ ਸਾਰੇ ਆ ਰੇ ਰਿਕਰ ਦਿੱਤਾ ਘਰ ਮੈਂ ਕਿਦਾਂ ਪੈਸੇ ਜੋੜ ਕੇ ਬਣਾਇਆ ਦੁੱਖ ਤੇ ਲੱਗਦਾ ਜੀ ਹਾਂਜੀ ਹਾਂਜੀ ਦੁੱਖ ਤੇ ਲੱਗਦਾ ਜੀ ਸਮਾਨ ਵੇਖੋ ਸਾਰੇ ਜੋ ਫ੍ਰਿਜ ﺍﻟमारी ਸਭ ਕੁਝ ਜੀ ਮੰਜੇ ਮੁੰਜੇ ਸਭ ਟਾ ਟੇਰੀ ਕਰ ਦਿੱਤੀ ਬੱਚੇ ਜਿਆਦਾ ਛੋਟੇ ਛੋਟੇ ਬੱਚੇ ਕਿਦਾਂ ਰਾਤ ਕਿਦਾਂ ਕੱਢੀ ਔਖੀ ਨਹੀਂ ਕੱਟੀ ਹਾਂਜੀ ਹਾਂਜੀ ਬਹੁਤ ਔਖੀ ਕੱਟੀ ਜੀ ਜੀ ਇਹਨਾਂ ਦਾ ਭਲਾ ਹੋਏ ਨੰਬਰਦਾਰ ਸਾਹਿਬ ਜੋ ਘੜਵਾਉਂਦੇ ਨੇ ਸਾਰੇ ਵੇਖੋ ਉਹ ਵੇਖੋ ਟਰਾਲੀ ਸਦੇ ਚੱਕਲਾ ਆ ਗਏ ਪਰ ਸਾਰੇ ਆਪਣੇ ਘਰ ਵਿੱਚ ਲੈ ਆ ਜਾਂਦੇ ਤੇ ਨਹੀਂ ਤੁਹਾਨੂੰ ਰਹਿਣ ਦੇਣਾ ਤੁਹਾਨੂੰ ਉਥੇ ਸਭ ਕੁਝ ਮਿਲੇਗਾ ਰਹਿਣ ਦੇਣ ਨੂੰ ਖਾਣ ਪੀਣ ਨੂੰ ਮਿਲੇਗਾ ਸਾਰਾ ਹੀ ਐਸੇ ਲੋਕਾਂ ਦੇ ਕਾਰਵਾਈ ਹੋਣੀ ਚਾਹੀਦੀ ਹੈ ਕਾਰਵਾਈ ਹੋਣੀ ਚਾਹੀਦੀ ਹੈ ਜੀ ਜ਼ਰੂਰ ਕਾਰਵਾਈ ਹੋਣੀ ਚਾਹੀਦੀ ਹੈ ਮੈਂਤਰਮਨਦਰਜੀ ਸਿੰਘ ਨੰਬਰਦਾਰ ਆ ਪਿੰਡ ਪਟਵਾਂ ਦਾ ਅੱਛਾ ਭਾਈ ਕੀ ਗੱਲ ਕੀ ਹੁੰਦੀ ਹੈ ਜਿਸ ਤਰੀਕੇ ਨਾਲ ਤੁਸੀਂ ਕਹਿੰਦੇ ਸ਼ਿਕਾਇਤ ਵੀ ਦਰਜ ਕਰਾ ਕੇ ਆ ਗਏ ਗ੍ਰੀਫਰੋ ਆ ਪਤਾ ਨਹੀਂ ਮੈਨੂੰ ਇਹਦਾ ਜਾ ਕੇ ਮਤਲਬ ਸ਼ਿਕਾਇਤ ਵੀ ਦਰਜ ਕਰਾਈ ਨਾ ਪਹਿਲਾਂ ਧਮਕੀਆਂ ਦੇ ਕੇ ਘਰ ਛੱਡ ਦੋ ਇਹ ਥਾਂ ਸਾਡਾ ਅਸੀਂ ਕਬਜ਼ਾ ਕਰਨਾ ਵਾ ਲਾਲਕੀਰ ਦੇ ਅੰਦਰ ਜਗਾ ਵਾਏ ਮੇਰਾ ਪਿੰਡ ਤਕਰੀਬਨ 70 80 ਪਿੰਸ ਜਿਹੜਾ ਲਾਲਕੀਰ ਦੇ ਅੰਦਰ ਹੀ ਹੈ ਨੰਬਰੀ ਥਾਂ ਕਿਸੇ ਦਾ ਨਹੀਂ ਹੈਗਾ ਇਹ ਵਾਸੇ ਕਬਜ਼ਾ ਕਰਨ ਦੀ ਨੀਤਨਾ ਮਤਲਬ ਇਹਨਾਂ ਦਾ ਆ ਕੇ ਘਰ ਢਾ ਕੇ ਚੰਗੇ ਭਲੇ ਜੱਟ ਪਰਿਵਾਰ ਆ ਜਿਨ੍ਹਾਂ ਨੇ ਮਤਲਬ ਆ ਕੇ ਘਰ ਢਾਇਆ ਵਾ ਗਲਤ ਗੱਲ ਕੀਤੀ ਹੈ ਬਾਕੀ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਵਾ ਉਹ ਜਿਹੜਾ ਜੀਸੀਬੀ ਚਲਾਉਣ ਆਪ ਖੁਦ ਚਲਾਈ ਹੈ ਪ੍ਰਗਟ ਸਿਕ ਨੇ ਜੀਸੀਬੀ ਖੁਦ ਚਲਾ ਕੇ ਤੇ ਮਤਲਬ ਇਹ ਚੀਜ਼ ਕੀਤੀ ਹੈ ਗਲਤ ਕੀਤਾ ਵਾ ਗਰੀਬ ਦਾ ਵੇਖੋ ਤੁਹਾਡੇ ਸਾਹਮਣੇ ਆ ਕਿਦਾਂ ਸਮਾਨ ਬਣਾਇਆ ਹੋ ਤੋ ਕਿਸ਼ਤਾਂ ਤੇ ਉਹ ਚਾਦੀ ਗਾਲੂ ਪੁੱਛੇ ਦਾ ਕੰਮ ਕਰਦੀ ਉਹ ਰਾਜ ਮੇਚ ਜਿਕੇ ਤੇ ਦਿਹਾੜੀ ਮਿਲ ਗਈ ਲੱਗ ਗਈ ਕਿਨੇ ਕਾਮਕਾਰ ਕੁੁਰਕ ਦਾ ਕੀ ਬਣਾ ਪ੍ਰਜ ਟੁੱਟ ਗਈ ਸਭ ਕੁਛ ਤਿਆਰ ਛੱਡ ਅਸ ਗਾਰ ਦਿੱਤਾ ਇੱਥੇ ਪਏ ਸੀ ਰਾਤ ਕੰਬਰ ਜਾਈ ਲੈ ਗੇ ਫਿਰ ਉਹ ਆਪਣੇ ਘਰ ਖੜਿਆ ਉਹ ਟਰਾਲੀ ਲਾ ਕੇ ਦਿੱਤੀ ਹੈ ਵੀ ਚਲੋ ਕੋਈ ਰਾਤ ਬੰਦਾ ਇਹ ਬਜ਼ੁਰਗ ਸਵਾਲਿਆ ਵੀ ਕੋਈ ਸਮਾਨ ਨਾ ਕੋਈ ਚੋਰੀ ਕਰ ਲਿਆ ਨਾ ਤਾਂ ਵੀ ਬੜਾ ਮੋਟਾ ਬਚ ਗਿਆ ਟੁੱਟਾ ਭੱਜਾ ਘਰ ਸਵਾਲਿਆ ਰੋਟੀ ਪਾਣੀ ਦਿੱਤਾ ਬਾਕੀ ਇਹ ਵੀ ਜਿੱਦਾਂ ਚਰ ਮਕਾਨ ਨਹੀਂ ਬੰਦਾ ਹੁਣ ਚਿਰ ਮੇਰੇ ਘਰੇ ਰਹਿਣਗੇ ਰੋਟੀ ਪਾਣੀ ਮਿਲੂਗਾ ਬਾਕੀ ਜਲਦੀ ਬਣਾ ਦਿੱਤਾ ਜਾਏਗਾ ਕਿ ਦਾਨੀ ਸੱਜਣ ਕਰੀ ਜਾਂਦੇ ਨੇ ਸੇਵਾ ਕੁਝ ਆਪਣੇ ਲੈਵਲ ਤੇ ਜਿੱਦਾਂ ਕਰਕੇ ਜਲਦੀ ਇਹਨਾਂ ਨੂੰ ਘਰ ਬਣਾ ਕੇ ਦੇ ਬਾਕੀ ਸ਼ਾਸਤ੍ਰ ਬੰਕਰ ਦੇ ਇਨਸਾਫ ਦਿੱਤਾ ਜਾਏ ਪੁਲਿਸ ਨੇ ਐਫ ਆਈ ਆਰ ਦਰਜ ਕਰ ਲਈ ਆ ਜਿਹੜੀ ਮਸ਼ੀਨ ਢਾ ਕੇ ਗਈ ਆ ਮਸ਼ੀਨ ਕਬਜ਼ੇ ਚ ਲੈ ਲਈ ਆ ਉਹ ਥਾਣੇ ਕਾਲਾ ਨਾਲ ਲੱਗ ਗਈ ਆ ਬਾਕੀ ਪੁਲਿਸ ਪ੍ਰਸ਼ਾਸਨ ਨੇ ਮਦਦ ਕੀਤੀ ਆ ਸਾਡੀ ਬਹੁਤ ਮਦਦ ਕੀਤੀ ਆ ਮੈਂ ਇਹ ਕਹਿੰਦੇ ਹੁਣ ਵੀ ਜਿਹੜੇ ਬੰਦੇ ਨੇ ਘਰਾਉਣੀ ਹਰਕਤ ਕੀਤੀ ਆ ਉਹਨਾਂ ਨੂੰ ਰੈਸਟ ਕੀਤਾ ਜਾਏ ਤਾਂ ਕਿ ਉਹਨਾਂ ਨੂੰ ਸਬਕ ਮਿਲੇ ਵੀ ਗਾਂ ਮਤਲਬ ਗਰੀਬ ਕਿਸੇ ਦਾ ਧੱਕਾ ਨਾ ਕਰੀਏ ਅੱਦ ਇੰਨੀ ਬੇਨਤੀ ਕਰਨਾ ਵੀ ਇਹਨਾਂ ਨੂੰ ਥੋੜਾ ਇਨਸਾਫ ਮਿਲਣਾ ਚਾਹੀਦਾ ਬਸ ਨਾਮ ਜੀ ਮੇਰਾ ਨਾਮ ਗਗਨਦੀਪ ਸਿੰਘ ਕਾਂਗ ਹੈ ਜੀ ਅੱਛਾ ਗਗਨ ਜੀ ਵੀਡੀਓ ਤੁਹਾਡੇ ਵੱਲੋਂ ਵਾਇਰਲ ਕੀਤੀ ਬ ਜਿਹੜੀ ਨੀਤੇ ਇਹੋ ਜੇ ਸਮੇਂ ਦੇ ਵਿੱਚ ਵੀਡੀਓ ਬਣਾਣੀ ਬੜੀ ਔਖੀ ਹੈ ਅਸੀਂ ਵੀ ਵੀਡੀਓ ਵੇਖ ਕੇ ਤੁਹਾਡੀ ਪਹੁੰਚੇ ਬਿਲਕੁਲ ਜੀ ਉਸੇ ਪਿਓ ਦਾ ਖੂਨ ਆ ਰਗਾਂ ਚ ਜਿਸ ਪਿਓ ਨੇ ਇਹ ਵੀਡੀਓ ਬਣਾਇਆ ਸਾਡੇ ਬਜ਼ੁਰਗ ਨੇ ਦਾਦਾ ਜੀ ਲੱਗਦੇ ਸੀ ਪਰ ਭੈਣ ਦੀਆਂ ਜਿਹੜੀਆਂ ਹੁਕਾਂ ਸੀ ਨਹੀਂ ਸੁਣ ਕੇ ਰਹਾ ਗਿਆ ਤੇ ਸੋਚਿਆ ਚੱਲ ਪਾ ਦਿੰਦੇ ਆ ਤੇ ਇਹ ਇਨਸਾਨੀਅਤ ਦੇ ਕਿਸ ਰਿਸ਼ਤੇ ਦੇ ਕੋਲ ਵੀਡੀਓ ਬੰਚੂ ਕੋਈ ਨਾ ਕੋਈ ਤੇ ਆਵਾਜ਼ ਸੁਣੂਗਾ ਤੇ ਬਹੁਤ ਖੁਸ਼ੀ ਹੋਈ ਆ ਲੋਕਾਂ ਨੇ ਹਲਕੇ ਨੇ ਸਾਰਿਆਂ ਬਹੁਤ ਸੰਯੋਗ ਦਿੱਤਾ ਐਸੀ ਮੀਡੀਆ ਦਾ ਵੀ ਬਹੁਤ ਧੰਨਵਾਦ ਆ ਇਨਾ ਆ ਕੇ ਗਰੀਬ ਦੀ ਸੁਣੀ ਆ ਤੇ ਦੂਰ ਦੂਰ ਤੱਕ ਗੱਲ ਪਹਚਾਈਏ ਅੱਛਾ ਵੀਰ ਜੇਸਤੀ ਕੇ ਨਾਲ ਢਹਿ ਢੇਰੀ ਕਰ ਦਿੱਤਾ ਗਿਆ ਪ੍ਰਸ਼ਾਸਨ ਵੱਲੋਂ ਕਾਰਵਾਈ ਕੀਤੀ ਗਈ ਹੈ ਤੁਰੰਤ ਉਹਨਾਂ ਦੇ ਉੱਤੇ ਮੰਗ ਕੀ ਕਰਦੇ ਹੋ ਮੰਗ ਇਹੋ ਕਰਦੇ ਵੀ ਉਹਨਾਂ ਦੀਆਂ ਗ੍ਰਿਫਤਾਰੀਆਂ ਹੋਣੀਆਂ ਚਾਹੀਦੀਆਂ ਨੇ ਉਹ ਜੇਲ੍ਹ 'ਚ ਬੰਦੇ ਹੋਣੀਆਂ ਚਾਹੀਦੀਆਂ ਨੇ ਜਿਨ੍ਹਾਂ ਬੰਦੇ ਨੇ ਕਬਜ਼ਾ ਕਰਨ ਦੀ ਨੀਤ ਨਾਲ ਜਿਹਦਾ ਗਰੀਬ ਦਾ ਘਰ ਟਾਇਆ ਪਹਿਲਾਂ ਤੇ ਉਹਨਾਂ ਦੀਆਂ ਇਨਕੁਆਰੀਆਂ ਕੀਤੀਆਂ ਜਾਂ ਉਹਨਾਂ ਉਹਨਾਂ ਦੇ ਘਰ ਕਾਦੇ 'ਚ ਬਣੇ ਹੋ ਆਪਣੇ ਘਰਾਂ ਦੇ ਪੇਪਰ ਦਿਖਾਉਣ ਉਹਨਾਂ ਦੇ ਖੁਦ ਨੇ ਇਹ ਅਜ ਕਬਜ਼ਿਆਂ ਦੇ ਘਰ ਕਰਕੇ ਘਰ ਬਣਾਏ ਹੋਣੇ ਤੇ ਗਰੀਬ ਦਾ ਘਰ ਵੀ ਜੇ ਕਿਤੇ ਬਣਿਆ ਤੇ ਬਿਠਾ ਬਣਿਆ ਰਹਿਣ ਦੋ ਜੇ ਤੂੰ ਆ ਮਹਿਲ ਛੱਤ ਲੈਨੇ ਤੇ ਉਹਦਾ ਘਰ ਰਹਿਣ ਦੋ ਪ੍ਰਸ਼ਾਸਨ ਕੋ ਮੈਂ ਇਹੋ ਮੰਗ ਕਰਦਾ ਗਰੀਬ ਦਾ ਘਰ ਬਣੇ ਤੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਪ੍ਰਸ਼ਾਸਨ ਨੂੰ ਨਾਲ ਹੋਣਾ ਚਾਹੀਦਾ ਈ ਪ੍ਰਸ਼ਾਸਨ ਆ ਕੇ ਕਾਰਵਾਈ ਕਰਦਾ ਤਾਂ ਕੋਈ ਗੱਲ ਨਹੀਂ ਸੀ ਇਹ ਗੁੰਡਿਆਂ ਵੱਲੋਂ ਕਾਰਵਾਈ ਕੀਤੀ ਗਈ ਹੈ ਮੈਂ ਇਹਨੂੰ ਗੁੰਡਾਗਰਦੀ ਕਾਵਾਂਗਾ ਨੰਗੀ ਗੁੰਡਾਗਰਦੀ ਜਿਹੜੀ ਦਿਨਦੇ ਰਹੀ ਹੋਈ ਹੈ ਪੰਜਾਬ 'ਚ ਕੁਲਵੰਤ ਸਿੰਘ ਪੁੱਤਰ ਸੰਤੋਪ ਸਿੰਘ ਭੜਵਾਨੇ ਬਿਆਨ ਲਖਾਇਆ ਪੀ ਮੇਰਾ ਮਕਾਨ ਧਾਤਤਾ ਉਹਦੇ ਸਬੰਧ ਵਿੱਚ ਅਸੀਂ ਉਹ ਰਾਤੀ ਅਨਸਰਾਂ ਦੇ ਖਿਲਾਫ ਕਾਫੀਏ ਦਰਜ ਕਰਤੀ ਹੈ ਤਫਤੀਸ਼ ਕਰ ਰਹੇ ਹਾਂ ਜੇਸੀਪ ਜਿਹੜੀ ਜਿਨਾ ਮਕਾਨਟ ਹੈ ਉਹ ਕਬਜ਼ੇ ਚ ਹੈ ਸਰ ਵੈਸੇ ਕਿੰਨੇ ਸਮੇਂ ਦੇ ਵਿੱਚ ਕਾਰਵਾਈ ਕੀਤੀ ਹੈ ਕਿਉਂਕਿ ਰਾਤੀ ਸ਼ਿਕਾਇਤ ਦਿੱਤੀ ਕਿ ਰਾਤੀ ਕਾਰਵਾਈ ਕਰ ਦਿੱਤੀ ਦਾ ਉਸੇ ਵੇਲੇ ਜਦੋਂ ਬਿਆਨ ਲਖਿਆ ਉਸੇ ਵੇਲੇ ਰਾਤੀ ਕੰਪਲੇਂਟ ਕੀਤੀ ਸੀ ਉਸੇ ਵੇਲੇ ਆਪਾਂ ਪਰਚਾ ਦਰਜ ਕਰਾ ਅੱਛਾ ਕਿੰਨੇ ਲੋਕਾਂ ਦੇ ਬੋਚਾ ਦਰਜ ਹੋਇਆ ਹੈ ਚਾਰ ਲੋਕਾਂ ਦੇ ਖਿਲਾਫ ਦਰਜ ਹੋਇਆ ਹੈ ਕੋਈ ਬੰਦੂ ਰੈਸਟ ਪਈ ਨਹੀਂ ਅਜੇ ਤਫਤੀਸ਼ ਕਰ ਰਹੇ ਹਾਂ ਜੇ ਰੈਸਟ ਨਹੀਂ ਪਈ ਗ੍ਰੇਡ ਕਰ ਰਹੇ ਜੇਸੀਪ ਵੀ ਮੌਕੇ ਤੇ ਰਿਕਵਰ ਹੋਈ ਜੀ ਜ਼ਰੂਰ ਨਹੀਂ ਭਾਰੋਂ ਬਰਕਰਾਰ ਹੋ ਗਿਆ